ਹਾਂ, ਮੈਨੂੰ ਆਇਆ ਸੀ ਫੋਨ, ਮੈਂ ਕਿਹਾ ਹੁਣ ਮੈਂ ਇੱਕ ਪਾਸੇ ਹੀ ਕਰਕੇ ਦੱਸਾਂ, ਇੱਕ ਤੀਸਰੀ ਵੀ ਹੋ ਰਹੀ, ਉਹ ਮੇਰੇ ਨਾਂ ਨਹੀਂ ਯਾਦ ਆ ਰਿਹਾ। ਤਿੰਨ ਹੋ ਰਹੀ ਬਸ ਆਪਸ ਵਿੱਚ।
ਇੱਧਰ ਕਰ ਲੈਣਾ।
ਕਿ ਫਿਲਮ ਦੇ ਵਿੱਚ ਦੱਸਿਆ ਗਿਆ ਵੀ ਤੁਸੀਂ ਵੀ ਕੋਈ Song ਗਾਇਆ ਔਰ ਕੀ
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਇੱਥੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ। ਉਹਨਾਂ ਦੀ ਬਦੌਲਤ ਹੀ ਮੈਨੂੰ ਸਭ ਤੋਂ ਪਹਿਲੇ ਲੌਂਗ ਲਾਚੀ 2 ਦਾ ਫੇਮ ਮਿਲਿਆ। ਉਹ ਵੀ ਸਭ ਕੁਝ ਬਾਬਾ ਜੀ ਦੇ ਕਰਕੇ ਹੈ। ਤੇ ਅੱਜ ਮੈਂ ਹਰ ਪਿਕਚਰ ਦੇ ਅੰਦਰ, ਪੰਜਾਬੀ ਪਿਕਚਰ ਦੇ ਅੰਦਰ ਗਾ ਰਹੀ ਹਾਂ। ਸਭ ਤੋਂ ਪਹਿਲੇ ਤਾਂ ਬਾਬਾ ਜੀ ਦਾ thank you, ਉਸ ਤੋਂ ਬਾਅਦ ਗੁਰਮੀਤ ਜੀ ਦਾ thank you ਕਿ ਮੈਨੂੰ ਹਰ ਪਿਕਚਰ ਚਾਂਸ ਦਿੱਤਾ। ਬਸ ਮੈਂ ਇੰਨਾ ਹੀ ਕਹਾਂਗੀ।
ਕੀ ਲੱਗਦਾ ਕਿ ਕੋਈ ਕਾਰਗਰ?
ਬਿਲਕੁਲ, ਬਿਲਕੁਲ। ਮੈਨੂੰ ਅੱਜ ਜਿੰਨੇ ਗਾਣੇ ਮਿਲ ਰਹੇ ਨੇ, ਉਹਦਾ ਸਭ ਦੇ ਪਿੱਛੇ ਬਾਬਾ ਜੀ ਦਾ ਹੀ ਹੱਥ ਹੈ। ਬੜੀ ਲੰਬੀ ਸਟੋਰੀ ਹੈ, ਮੇਰੇ ਕੋਲ ਟਾਈਮ ਨਹੀਂ ਹੈਗਾ, ਲੇਕਿਨ ਮੈਂ ਇੰਨਾ ਕਹਾਂਗੀ ਕਿ ਮੈਂ ਬੰਬੇ ਵੀ ਗੁਰਦੁਆਰੇ ਸਿਰਫ ਸੇਵਾ ਹੀ ਹੁੰਦੀ ਸੀ ਤੇ ਸੇਵਾ ਦਾ ਫਲ ਹੀ ਮੈਨੂੰ ਲੌਂਗ ਲਾਚੀ 2 ਮਿਲਿਆ ਹੈ। ਬਸ ਸਭ ਤੋਂ ਵੱਡੀ ਗੱਲ ਆਹੀ ਹੈ, ਜੋ ਨੇ ਸੱਚੇ ਪਾਤਸ਼ਾਹ ਨੇ, ਤੇ ਅੱਜ ਉਹਨਾਂ ਦਾ ਆਸ਼ੀਰਵਾਦ ਅਸੀਂ ਲੈਣ ਆਏ ਹਾਂ।
ਮੇਰਾ ਨਾਮ ਕਿਰਨ ਸ਼ੇਰਗਿੱਲ ਹੈ ਜੀ ਤੇ ਅਸੀਂ ਇੱਥੇ ਆਏ ਹਾਂ ਪਰਮਾਤਮਾ ਸਾਡੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਨਤਮਸਤਕ ਹੋਣ, ਉਹਨਾਂ ਦਾ ਆਸ਼ੀਰਵਾਦ ਲੈਣ ਲਈ। ਸਾਡੀ ਫਿਲਮ ਆ ਰਹੀ ਹੈ, ਉਹਦੇ ਵਾਸਤੇ ਆਪਾਂ ਇੱਥੇ ਇਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਬਣਾਈ ਸੀਗੀ ਤੇ ਹੁਣ ਇਹਨਾਂ ਹੀ ਆਸਰੇ ਅਸੀਂ ਛੱਡ ਦਿੱਤੀ ਹੈਗੀ ਹੈ। ਹੁਣ ਦੇਖਦੇ ਹਾਂ ਕਿ ਪਰਮਾਤਮਾ ਸਾਨੂੰ ਕਿੱਥੇ ਲੈ ਕੇ ਜਾਂਦਾ ਹੈ, ਕਿ ਜਿਵੇਂ ਇਹਨਾਂ ਦਾ ਆਸ਼ੀਰਵਾਦ, ਜਿਵੇਂ ਇਹਨਾਂ ਦੀ ਮਰਜ਼ੀ।
ਫਿਲਮ ਦੇ ਵਿੱਚ
ਹਾਂਜੀ ਸਰ, ਮੇਰਾ ਪ੍ਰੀਤ ਕੁੜੀ ਦਾ ਕੈਰੈਕਟਰ ਹੈ, ਪ੍ਰੀਤ ਨਾਮ ਦਾ ਕੈਰੈਕਟਰ ਹੈ, ਜੋ ਕਿ ਇੱਕ ਚੁਲਬੁਲੀ ਜਿਹੀ ਕੁੜੀ ਹੈ ਤੇ ਬਸ ਮਜਨੂੰ ਦੇ ਨਾਲ, ਉਹਦੇ ਨਾਲ ਲਾਈਕ ਉਹਦੇ ਨਾਲ ਜਿਹੜਾ ਮੁੰਡਾ ਹੈ ਜਾਂ ਫਿਰ ਉਹਦੀ ਫੈਮਿਲੀ ਹੈ ਜਿਹੜੀ, ਉਹਦੇ ਨਾਲ ਉਹਦੀ ਚੱਲਦੀ ਰਹਿੰਦੀ ਹੈ ਗੱਲਬਾਤ।
ਫਿਲਮ ਦੇ ਵਿੱਚ ਦਿਨ ਰਾਤ ਮਿਹਨਤ।
ਹਾਂਜੀ ਬਿਲਕੁਲ ਬਿਲਕੁਲ, ਮੈਂ ਤਾਂ ਮਤਲਬ ਇੱਕ ਇਮੋਸ਼ਨਲ ਜਿਹਾ ਟਾਈਮ ਹੈ ਕਿ ਅੱਜ ਮੈਂ ਇੱਥੇ ਖੜ੍ਹੀ ਹਾਂ ਬਾਬਾ ਜੀ ਅੱਗੇ। ਪਰਮਾਤਮਾ ਕਰੇ ਕਿ ਸਭ ਵਧੀਆ ਹੋਵੇ। ਸਾਰੀ ਟੀਮ ਨੇ ਬਹੁਤ ਸਾਥ ਦਿੱਤਾ, ਬਹੁਤ ਕੰਮ ਕੀਤਾ, ਬੜੀ ਮਿਹਨਤ ਨਾਲ ਇੱਥੇ ਆਏ ਹਾਂ ਤੇ ਬਸ ਵਾਹਿਗੁਰੂ ਜੀ ਦਾ ਸ਼ੁਕਰ ਮਨਾਉਣ ਆਏ ਹਾਂ ਕਿ ਪਰਮਾਤਮਾ ਸਾਨੂੰ ਇੱਥੇ ਤੱਕ ਲੈ ਕੇ ਆਇਆ। ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ 22 ਮਾਰਚ ਨੂੰ। ਮੈਮ ਨੇ ਵੀ ਬਹੁਤ ਵਧੀਆ ਕੰਮ ਕੀਤਾ, ਇਹਨਾਂ ਨੇ ਸਾਡੇ ਗਾਣੇ ਗਾਏ ਨੇ ਸਾਡੀ ਫਿਲਮ ਵਿੱਚ ਤੇ ਬਹੁਤ ਵਧੀਆ ਇਹਨਾਂ ਨੇ ਸੰਗੀਤ ਦਿੱਤਾ ਤੇ ਮੈਂ ਬਹੁਤ ਖੁਸ਼ ਹਾਂ ਮੇਰੇ ਪਰਿਵਾਰ ਵੱਲੋਂ, ਮੇਰੀ ਸਾਰੀ ਟੀਮ ਵੱਲੋਂ। ਮੈਂ ਇੱਥੇ ਨਤਮਸਤਕ ਹੁੰਦੀ ਹਾਂ, ਪਰਮਾਤਮਾ ਅੱਗੇ ਹੱਥ ਜੋੜਦੀ ਹਾਂ ਕਿ ਪਰਮਾਤਮਾ ਸਾਡੀ ਟੀਮ ਨੂੰ, ਸਾਰੇ ਪਰਿਵਾਰ ਨੂੰ ਇੱਦਾਂ ਹੀ ਆਪਣੇ ਆਪਣੇ ਚਰਨਾਂ 'ਚ ਜਗ੍ਹਾ ਦੇ ਕੇ ਰੱਖੇ।
ਠੀਕ ਹੈ। ਤੁਸੀਂ ਸਫਲਤਾ ਦੇ, ਕਿਉਂਕਿ ਤੁਸੀਂ ਸੰਗੀਤ ਦੇ ਇੱਕ ਬਾਦਸ਼ਾਹ ਹੋ ਔਰ ਸੰਗੀਤ ਤੁਹਾਡਾ ਇਸ ਫਿਲਮ ਦੇ ਵਿੱਚ ਹੈਗਾ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਹੋ ਅਰਦਾਸ ਕਰਨ ਲਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇੱਥੇ ਤਾਂ ਰੱਬ ਰੱਬ ਹੀ ਕਰੀਏ ਬਸ। ਇੱਥੇ ਤਾਂ ਰੱਬ ਰੱਬ ਹੀ ਕਰਨ ਆਏ ਹਾਂ। ਰੱਬ ਰੱਬ ਕਰਨ ਕਿਉਂ ਆਏ ਹਾਂ? ਪਰਮਾਤਮਾ ਦੀ ਓਟ ਆਸਰੇ ਲੈ ਕੇ ਕਿਉਂ ਆਏ ਹਾਂ? ਕਿ ਇੱਕ ਤਾਂ ਇੱਥੇ ਆਉਂਦੇ ਹੀ ਸਕੂਨ ਦਾ ਸਹਾਰਾ ਮਿਲਦਾ। ਸਾਰਾ ਦਿਨ ਮਿਊਜ਼ਿਕ ਕਰਨਾ, ਉਹ ਸਭ ਚੀਜ਼ਾਂ ਕਰਨੀਆਂ, ਅਤੇ ਉਹ ਕਿਤੇ ਨਾ ਕਿਤੇ ਮਨ ਜਿਹੜਾ ਨਾ ਉਹ ਵਿਵਸਥਿਤ ਨਹੀਂ ਰਹਿੰਦਾ, ਅਤੇ ਇੱਥੇ ਸਕੂਨ ਮਿਲਦਾ। ਅਤੇ ਇੱਥੇ ਆਈ ਆ ਕਿ ਇੱਕ ਓਟ ਆਸਰਾ ਲੈ ਕੇ ਤੁਸੀਂ ਕੋਈ ਵੀ ਗੱਲ ਕਰਨੀ ਹੈ, ਤੁਸੀਂ ਅਗਰ ਅੱਜ ਕੱਲ੍ਹ ਸਵੇਰੇ ਕੋਈ ਕੰਮ ਕਰਨਾ ਹੈ ਤਾਂ ਰਾਤ ਬਾਬੇ ਦੇ ਚਰਨਾਂ 'ਚ ਆਓ, ਅਗਰ ਸ਼ਾਮ ਕਰਨਾ ਹੈ ਤਾਂ ਮੈਨੂੰ ਲੱਗਦਾ ਸਵੇਰੇ ਓਟ ਆਸਰਾ ਲੈਣ ਆਓ ਕਿ ਪਹਿਲੇ ਤੁਹਾਡਾ ਸਹਾਰਾ ਹੈ, ਫਿਰ ਸਾਡੀ ਕੋਈ ਗੱਲਬਾਤ ਅੱਗੇ ਵੱਧ ਸਕਦੀ ਹੈ। ਸੋ ਚਲੋ, ਪਿਕਚਰ ਦਾ ਮਾਮਲਾ ਹੈ ਅਤੇ ਪਿਕਚਰ 'ਚ ਸਾਰਾ ਕੁਝ ਬਹੁਤ ਅੱਛਾ ਹੈ, ਸਾਰਾ ਕੁਝ ਪੈਕੇਜ ਬਹੁਤ ਵਧੀਆ, ਮਿਊਜ਼ਿਕ ਅੱਛਾ ਹੈ, ਕਿਰਦਾਰ ਅੱਛੇ ਨੇ, ਸਾਰਾ ਕੁਝ ਅੱਛਾ ਹੈ। ਅਤੇ ਬਸ ਇੱਕੋ ਗੱਲ ਰਹਿ ਗਈ ਸੀ, ਜਿਹੜਾ ਨਤਮਸਤਕ ਹੋਣਾ ਸੀ, ਉਹ ਵੀ ਹੋ ਗਿਆ। ਸੋ ਜੀ 6 ਗਾਣੇ, 6 ਗਾਣੇ।
ਫਿਲਮ ਵਿੱਚ ਕਿੰਨੇ Song?
ਨੂੰ ਆਹ ਮੈਸੇਜ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਹੈ ਕਿ ਮੇਰੇ ਤੁਸੀਂ ਚੰਗੇ ਸੰਗੀਤ ਨੂੰ ਹਮੇਸ਼ਾ ਪਿਆਰ ਕੀਤਾ ਅਤੇ ਚੰਗੀਆਂ ਚੀਜ਼ਾਂ ਨੂੰ ਹੀ ਤੁਸੀਂ ਅੱਗੇ ਪੋਪੂਲਰ ਕਰੋ ਅਤੇ ਜਿਹੜੀਆਂ ਮਾੜੀਆਂ ਚੀਜ਼ਾਂ ਉਹਨਾਂ ਨੂੰ ਪੋਪੂਲਰ ਨਾ ਹੀ ਕਰੋ ਤਾਂ ਜ਼ਿਆਦਾ ਬੈਟਰ ਗੱਲ ਹੈ। ਅਤੇ ਜਿਹੜੀ ਬਹੁਤ ਚੰਗੀਆਂ ਚੀਜ਼ਾਂ ਕਈ ਵਾਰ ਜਿਹੜੀਆਂ ਪਿੱਛੇ ਰਹਿ ਜਾਂਦੀਆਂ ਨਾ, ਉਹ ਬੜਾ ਅਫਸੋਸ ਹੁੰਦਾ ਹੈ ਕਿ ਕਿਉਂ ਜੀ ਆਹ ਚੀਜ਼ਾਂ ਅੱਗੇ ਆਉਣੀਆਂ ਚਾਹੀਦੀਆਂ ਸੀ, ਕਿਉਂ ਨਹੀਂ ਆ ਰਹੀਆਂ। ਸੋ ਆਹੀ ਮੈਸੇਜ ਹੈ, ਅੱਛੀ ਚੀਜ਼ਾਂ ਨੂੰ ਹਮੇਸ਼ਾ ਪ੍ਰਮੋਟ ਕਰੋ, ਅੱਛੀ ਚੀਜ਼ਾਂ ਨੂੰ ਵੇਖੋ, ਇੱਕ ਅੱਛੇ ਸਬਜੈਕਟ ਨੂੰ ਵੇਖੋ। ਬੜੀ ਮਿਹਨਤ ਨਾਲ ਕਿਸੇ ਬੰਦੇ ਨੇ 2-2 ਸਾਲ ਲਗਾ ਕੇ, ਸਾਲ ਲਗਾ ਕੇ, ਡੇਢ ਡੇਢ ਸਾਲ ਲਗਾ ਕੇ, ਕਿੰਨਾ ਪੈਸਾ, ਕਿੰਨਾ ਕੁਛ ਕਿੰਨਾ ਲੇਮੈਨ ਹੁੰਦਾ, ਕਿੰਨਾ ਵਿੱਚ ਲੇਬਰ ਹੁੰਦਾ, ਕਿੰਨਾ ਬੜਾ ਕੁਝ ਹੁੰਦਾ, ਕੰਮ ਕਰਨ ਵਾਲੇ ਬੰਦੇ, ਕਿੰਨਾ ਮਾਈਂਡ ਚੱਲਦਾ, ਤੇ ਉਸ ਮਾਈਂਡ ਨੂੰ ਅੱਗੇ ਲਿਆਉਣ ਲਈ ਪਰਮਾਤਮਾ ਬਖਸ਼ਿਸ਼ ਕਰੇ। ਤੇ ਅੱਜ ਆਏ ਹਾਂ ਦਰਬਾਰ ਸਾਹਿਬ ਤੇ ਮਿਹਰ ਕਰੇ ਬਾਬਾ, ਆਹ ਪਿਕਚਰ 22 ਮਾਰਚ ਨੂੰ ਜਿਹੜੀ ਲੱਗਣ ਲੱਗੀ ਹੈ, ਸਫਲ ਹੋਏ। ਹਾਂਜੀ।
ਹਾਂਜੀ।
ਨਾਮ ਦੱਸ ਕੇ ਜੀ, ਅੱਜ ਜਿਹੜਾ ਸਫਲ ਫਿਲਮ ਦੀ ਸਫਲਤਾ ਲਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਨ ਲਈ ਪਹੁੰਚੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰੀਤ ਬਾਠ। ਹਮੇਸ਼ਾ ਦੀ ਤਰ੍ਹਾਂ ਜਦੋਂ ਵੀ ਮੇਰੀ ਕੋਈ ਫਿਲਮ ਰਿਲੀਜ਼ ਹੋਣ ਲੱਗਦੀ ਹੈ ਤਾਂ ਇੱਥੇ ਸ਼੍ਰੀ ਦਰਬਾਰ ਸਾਹਿਬ ਆ ਕੇ ਅਸੀਂ ਮਹਾਰਾਜ ਅੱਗੇ ਸਿਰ ਝੁਕਾਉਂਦੇ ਹਾਂ ਕਿ ਜੀ ਸਾਡੀ ਮਿਹਨਤ ਨੂੰ ਭਾਗ ਲਾਇਓ। ਫਿਲਮ ਇਸ ਹਫਤੇ ਲੱਗ ਜਾਣੀ ਹੈ, 22 ਤਰੀਕ ਨੂੰ ਲੱਗ ਜਾਣੀ ਹੈ ਤੇ ਜੋ ਰੱਬ ਨੂੰ ਮਨਜ਼ੂਰ ਹੋਊਗਾ, ਜੋ ਵਾਹਿਗੁਰੂ ਨੂੰ ਮਨਜ਼ੂਰ ਹੋਊਗਾ, ਅਸੀਂ ਉਹਦੇ ਲਈ ਤਿਆਰ ਹਾਂ। ਅਸੀਂ ਆਪਣੀ ਮਿਹਨਤ ਕਰਦੇ ਹਾਂ, ਆਪਣੀ ਕਿਰਤ ਕਰੀ ਜਾ ਰਹੇ ਹਾਂ। ਜਿਹੜੀ ਕਮਾਈ ਉਸ ਅਕਾਲ ਪੁਰਖ ਨੇ ਸਾਡੇ ਝੋਲੀ ਪਾਣੀ ਹੈ, ਬਸ ਉਹਦੇ ਲਈ ਅਸੀਂ ਇੱਥੇ ਆਏ ਹਾਂ। ਜੀ ਮੇਰਾ ਜਿਹੜਾ ਕਿਰਦਾਰ ਹੈ, ਇੱਕ ਆਮ ਪੰਜਾਬੀ ਮੁੰਡੇ ਦਾ ਕਿਰਦਾਰ ਹੈ ਤੇ ਬੜਾ ਚੁਲਬੁਲਾ ਜਿਹਾ, ਬੜਾ ਪਿਆਰਾ ਜਿਹਾ ਇਨਸਾਨ ਹੈ। ਕੁਛ ਉਹਦੀ ਖੁਆਇਸ਼ਾਂ ਨੇ, ਕੁਛ ਉਹਦੀਆਂ ਡਰੀਮਜ਼ ਨੇ ਜਿਹੜੇ ਉਹ ਪੂਰੇ ਕਰਨਾ ਚਾਹੁੰਦਾ ਤੇ ਕਈ ਮੁੰਡਿਆਂ ਵਾਂਗੂ ਉਹਦੇ ਵੀ ਕੁਛ ਸੁਪਨੇ ਹੈ ਕਿ ਮੈਂ ਕੈਨੇਡਾ ਜਾਵਾਂ, ਜਾ ਕੇ ਮੈਂ ਡਾਲਰ ਕਮਾਉਣੇ ਹੈ, ਪਿੰਡ 'ਚ ਆਪਣਾ ਨਾਂ ਕਰਨਾ। ਪਰ ਕੁਛ ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਕਿ ਉਹ ਕੁਛ ਚੀਜ਼ਾਂ 'ਚ ਉਲਝ ਜਾਂਦਾ ਤੇ ਜੋ ਅਸੀਂ ਕਹਾਣੀ ਅੱਜ ਬਹੁਤਾ ਅਸੀਂ ਕਹਾਣੀ 'ਤੇ ਨਾ ਫੋਕਸ ਕਰਕੇ ਅਸੀਂ ਜਿਸ ਜਿਸ ਧਰਤੀ 'ਤੇ ਆਏ ਹਾਂ, ਜਿਸ ਸ਼ਹਿਰ 'ਚ ਹਾਂ, ਜਿਸ ਪਵਿੱਤਰ ਸਥਾਨ 'ਤੇ ਅਸੀਂ ਖੜ੍ਹੇ ਹਾਂ, ਅਸੀਂ ਬਸ ਉੱਥੇ ਸਿਰ ਝੁਕਾਉਣਾ ਚਾਹੁੰਦੇ ਹਾਂ, ਸਕੂਨ ਨਾਲ ਬਹਿਣਾ ਚਾਹੁੰਦੇ ਹਾਂ 5-7 ਮਿੰਟ, 10 ਮਿੰਟ ਤੇ ਮਹਾਰਾਜ ਅੱਗੇ ਆਪਣੀ ਆਪਣੀ ਅਰਦਾਸ ਲੈਣਾ ਚਾਹੁੰਦੇ ਹਾਂ। ਇਹ ਫਿਲਮ ਜ਼ਿਆਦਾ ਸਾਡੀ ਬਰਨਾਲੇ ਸ਼ੂਟ ਹੋਈ ਹੈ ਜੀ, ਅੰਮ੍ਰਿਤਸਰ ਵੀ ਥੋੜ੍ਹਾ ਜਿਹਾ ਅਸੀਂ ਸ਼ੂਟ ਕੀਤਾ ਤੇ ਜ਼ਿਆਦਾਤਰ ਫਿਲਮ ਬਰਨਾਲੇ ਵੱਲ ਤੇ ਚੰਡੀਗੜ੍ਹ ਵੱਲ ਸ਼ੂਟ ਹੋਈ।
ਇਹ ਕਹਿਣਾ ਚਾਹਾਂਗੇ ਕਿ ਇੱਥੋਂ ਅਸੀਂ ਸ਼ੁਰੂਆਤ ਕਰਦੇ ਹਾਂ। ਮੇਰੀ ਤਾਂ ਸ਼ੁਰੂਆਤ ਇੱਥੋਂ ਹੋਈ ਹੋਈ ਹੈ ਅੱਜ ਤੋਂ ਕੋਈ 1981 ਦੇ ਵਿੱਚ। ਹੁਣ ਵੀ ਅਸੀਂ ਆਪਣੀ ਫਿਲਮ ਦੀ ਪ੍ਰਮੋਸ਼ਨ ਵਾਸਤੇ ਆਏ ਹਾਂ ਤੇ ਇੱਥੇ ਆਸ਼ੀਰਵਾਦ ਲੈਣ ਵਾਸਤੇ ਗੁਰੂ ਰਾਮਦਾਸ ਨਗਰੀ ਦੇ ਵਿੱਚ, ਹੈ ਨਾ। ਸੋ ਮੇਰਾ ਖਿਆਲ ਹੈ ਕਿ ਬਿਲਕੁਲ ਬਿਲਕੁਲ ਸਾਡਾ ਤਾਂ ਭਰੋਸਾ ਬੱਝਿਆ ਹੋਇਆ ਇੱਥੇ ਦਾ ਤੇ ਅਸੀਂ ਕਿਵੇਂ ਭੁੱਲ ਸਕਦੇ ਹਾਂ, ਹੈ ਨਾ। ਤੇ ਆਪਣੀ ਸ਼ੁਰੂਆਤ ਹੈ ਸਾਡੀ ਤੇ ਅਸੀਂ ਹੁਣ ਉਮੀਦ ਕਰਦੇ ਹਾਂ ਕਿ ਤੁਹਾਡੇ ਥਰੂ ਆਪਣਾ ਦਰਸ਼ਕਾਂ ਨੂੰ ਵੀ ਦੱਸੀਏ ਕਿ ਜਿਵੇਂ ਵੀ ਫਿਲਮ ਆ ਰਹੀ ਹੈ ਤੇ ਦੇਖਣ। ਇੱਕ ਨੂੰ ਰਿਲੀਜ਼ ਹੋ ਰਹੀ ਹੈ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਉਹਦੇ ਵਾਸਤੇ ਪਹੁੰਚੇ ਹੋਏ ਹਾਂ। ਦਿਨ ਵਿੱਚ ਸਾਡੀ ਪ੍ਰੈਸ ਕਾਨਫਰੰਸ ਸੀਗੀ ਮੀਡੀਆ ਦੇ ਨਾਲ ਤੇ ਉਦੋਂ ਤੁਹਾਡੇ ਦਰਸ਼ਨ ਨਹੀਂ ਹੋਏ ਤੇ ਖੈਰ ਦੇਰ ਆਏ ਦਰੁਸਤ ਆਏ, ਇੱਥੇ ਆ ਗਏ ਤੁਸੀਂ। So nice of you, thank you very much my dear, God bless you. ਫਿਰ ਮਿਲਦੇ ਹਾਂ ਬਹੁਤ ਛੇਤੀ। ਠੀਕ।